ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gatka Global TV ਤੇ ਅੱਜ ਅਸੀਂ ਤੁਹਾਨੂੰ ਜਿਸ ਸ਼ਖਸ ਦੇ ਨਾਲ ਮਿਲਾਵਾਂਗੇ, ਉਹ ਨੇ ਸਰਦਾਰ ਜਗਤਾਰ ਸਿੰਘ ਜੀ, ਜਿਹੜੇ ਇੱਕ ਦਸਤਾਰ ਕੋਚ ਨੇ, ਦਸਤਾਰ ਸਿਖਾਉਂਦੇ ਵੀ ਆ ਔਰ ਦਸਤਾਰ ਦੇ ਜੱਜਮੈਂਟ ਵੀ ਕਰਦੇ ਆ ਔਰ ਕੈਂਪ ਵੀ ਲਗਾਉਂਦੇ ਆ ਪਿੰਡਾਂ ਦੇ ਵਿੱਚ ਜਾਂ ਆਪਣੇ ਸ਼ਹਿਰ ਗਲੀ ਮੁਹੱਲੇ ਦੇ ਵਿੱਚ। ਉਹਨਾਂ ਦਾ ਜਿਹੜਾ ਪੱਗਾਂ ਹੈ, ਉਹਨਾਂ ਪ੍ਰਤੀ ਪਿਆਰ ਵੀ ਹੈ ਤੇ ਉਹ ਕਿਸ ਤਰ੍ਹਾਂ ਦੀ ਪੱਗ ਸਿਖਾਉਂਦੇ ਨੇ, ਕਿੰਨੀਆਂ ਵੈਰਾਈਟੀਆਂ ਹੁੰਦੀਆਂ ਨੇ ਪੱਗ ਦੀਆਂ, ਇਸ ਸਾਰੇ ਬਾਰੇ ਅਸੀਂ ਗੱਲ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਗਤਾਰ ਸਿੰਘ ਜੀ, ਜਿਵੇਂ ਆਪਾਂ ਗੱਲ ਕੀਤੀ ਹੈ ਕਿ ਤੁਸੀਂ ਸਿਖਾਉਂਦੇ ਹੋ ਦਸਤਾਰਾਂ, ਕਿੰਨੇ ਕੁ ਟਾਈਮ ਤੋਂ ਇਸ ਕਿੱਤੇ ਦੇ ਨਾਲ ਜੁੜੇ ਹੋ?
ਹਾਂਜੀ। ਇਹ ਆਪਾਂ 2006 ਤੋਂ ਸਿਖਾ ਰਹੇ ਹਾਂ ਦਸਤਾਰ, ਆਪਾਂ 2006 ਤੋਂ ਅਕੈਡਮੀ ਚਲਾ ਰਹੇ ਹਾਂ।
ਜੀ।
ਹਾਂਜੀ ਹਾਂਜੀ, ਬਾਕੀ ਪਿੰਡਾਂ ਸ਼ਹਿਰਾਂ 'ਚ ਕੈਂਪ ਵੀ ਚੱਲਦੇ ਆ, ਉਹ ਵੀ ਕਰ ਰਹੇ ਨਾਲ ਸੇਵਾ।
ਹਾਂਜੀ, ਇਹ ਅਕੈਡਮੀ ਦਾ ਮਤਲਬ ਕੀ ਸੋਚ ਕੇ ਸ਼ੁਰੂ ਕੀਤਾ ਵੀ ਅਕੈਡਮੀ ਦਸਤਾਰਾਂ ਦੀ ਕਿਉਂ, ਹੋਰ ਵੀ ਬਹੁਤ ਤਰ੍ਹਾਂ ਦੇ ਲੋਕ ਕਿੱਤੇ ਕਰਦੇ ਆ?
ਮੈਂ ਨਾ ਕਿਸੇ ਤੋਂ ਪੱਗ ਬੰਨ੍ਹਾਉਣ ਜਾਂਦਾ ਸੀਗਾ ਜੀ, ਅਤੇ ਆਪਦੀ ਗੱਲ ਤੁਹਾਨੂੰ ਦੱਸ ਰਿਹਾ ਮੈਂ, ਆਪਦੇ ਮਨ ਦੀ ਗੱਲ।
ਠੀਕ ਹੈ।
ਕਿਸੇ ਤੋਂ ਪੱਗ ਬੰਨ੍ਹਾਉਣ ਜਾਂਦਾ ਸੀ ਅਤੇ ਉਹ ਅੱਕ ਕੇ ਇੱਕ ਦਿਨ ਮੈਨੂੰ ਕਹਿੰਦਾ, ਯਾਰ ਮੈਂ ਤੇਰੇ ਪੱਗ ਨਹੀਂ ਬੰਨ੍ਹਦਾ, ਆਪਦਾ ਜਾ ਜਿੱਥੋਂ ਮਰਜ਼ੀ ਆ ਜਾ, ਜੋੜਾ ਕਟਾ ਦੇ।
ਹਾਂਜੀ। ਠੀਕ ਹੈ।
ਮੈਂ ਉਸੇ ਦਿਨ ਹੀ ਧਾਰ ਲਈ ਸੀ, ਜੇ ਪੱਗ ਸਿੱਖ ਗਿਆ, ਬਾਬੇ ਅੱਗੇ ਅਰਦਾਸ ਕੀਤੀ ਗੁਰਦੁਆਰਾ ਸਾਹਿਬ ਜਾ ਕੇ, ਜਾਂ ਤਾਂ ਪੱਗ ਸਿਖਾਵਾਂਗੇ ਅਤੇ ਜਾਂ ਫਿਰ ਜਮਾਂ ਨਹੀਂ। ਅਤੇ ਬਾਬੇ ਨੇ ਇਹੋ ਜਿਹੀ ਕਿਰਪਾ ਕੀਤੀ, ਉਹ ਇੱਕ ਦਿਨ 'ਚ ਮੈਂ ਇਹੋ ਜਿਹੀ ਪੱਗ ਬੰਨ੍ਹੀ।
ਠੀਕ ਹੈ।
ਉਹ ਤੋਂ ਬਾਅਦ ਬਾਬੇ ਦੀ ਇਹੋ ਜਿਹੀ ਕਿਰਪਾ ਹੋਈ ਆਪਣੀ ਅਤੇ ਆਪਾਂ ਦਸਤਾਰ ਸਜਾਉਣ ਵੀ ਮਨ ਬਣਾ ਲਿਆ ਸੀ ਵੀ ਲੋਕਾਂ ਨੂੰ ਦਸਤਾਰਾਂ ਨਾਲ ਜੋੜਨਾ ਆਪਾਂ।
ਹੂੰ ਹੂੰ ਨਹੀਂ, ਤੁਸੀਂ ਆਪ ਦੀ ਆਪ ਹੀ ਸਿੱਖੀ ਜਾਂ ਕਿਸੇ ਤੋਂ ਵਿਸ਼ੇਸ਼ ਦੇ?
ਨਹੀਂ ਨਹੀਂ, ਆਪਣੇ ਆਪ ਹੀ ਸਿੱਖੀ ਜੀ ਆਪਾਂ। ਮੈਂ ਬਣਾਉਂਦਾ ਸੀਗਾ ਵੈਸੇ, ਅਤੇ ਫਿਰ ਮਨ ਮੇਰਾ ਇੱਕ ਦਿਨ ਠੇਸ ਪਹੁੰਚੀ ਵੀ ਮੈਂ ਆਪਣੇ ਆਪ ਹੀ ਬੰਨ੍ਹਣੀ ਆ ਪੱਗ, ਜੋ ਮਰਜ਼ੀ ਹੋ ਜਾਵੇ ਬਸ।
ਠੀਕ ਹੈ। ਹੂੰ ਹੂੰ
ਅਤੇ ਬਾਬੇ ਚਰਨਾਂ ਅਰਦਾਸ ਕੀਤੀ ਵੀ ਆਪਣੇ ਮੈਂ ਹੁਣ ਪੱਗ ਬੰਨ੍ਹ ਕੇ ਅਤੇ ਬੱਚਿਆਂ ਨੂੰ ਸਿਖਾਊਂਗਾ ਵੀ। ਫਿਰ ਉਸੇ ਤੋਂ ਅੱਜ ਤੱਕ ਦੇਖ ਲਓ ਸਿਖਾਈ ਜਾ ਰਹੇ ਆਪਾਂ ਬੱਚਿਆਂ ਨੂੰ।
ਠੀਕ ਹੈ। ਤੇ ਹੁਣ ਤੱਕ ਮਤਲਬ ਗੱਲ ਕਰੀਏ, ਕਿੰਨੇ ਕੁ ਕੈਂਪ ਤੁਸੀਂ ਜਿਹੜੇ ਲਾਏ ਹੋਏ ਆ?
ਹਾਂਜੀ। ਕੈਂਪਾਂ ਲਾ ਚੁੱਕੇ ਹਾਂ ਆਪਾਂ, 1500-1600 ਕੈਂਪ ਲਗਾ ਚੁੱਕੇ ਹਾਂ ਆਪਾਂ।
1500-1600।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੇ ਚ ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਆਂ ਹੁੰਦੀਆਂ, ਕੋਈ ਕਹਿੰਦਾ ਜੀ ਪਟਿਆਲਾ ਸ਼ਾਹੀ ਆ, ਕੋਈ ਤੁਸੀਂ ਕਿਹੜੀ ਵਿਸ਼ੇਸ਼ ਸਿਖਾਉਂਦੇ ਹੋ, ਕੋਈ ਸਾਰੀਆਂ ਸਿਖਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ। ਆਪਾਂ ਸਾਰਿਆਂ ਨੂੰ ਸਿਖਾਉਂਦੇ ਹਾਂ ਜੀ, ਵੱਟਾਂ ਵਾਲੀ ਹੁੰਦੀ ਹੈ, ਲੜਾਂ ਵਾਲੀ ਹੁੰਦੀ ਹੈ, ਪਟਿਆਲਾ ਸ਼ਾਹੀ ਹੁੰਦੀ ਹੈ, ਪੋਚਵੀਂ ਹੁੰਦੀ ਹੈ, ਅੰਮ੍ਰਿਤਸਰ ਸ਼ਾਹੀ ਹੁੰਦੀ ਹੈ, ਨਾਭਾ ਜੀ, ਸਾਰੇ ਸਟਾਈਲ ਹੁੰਦੇ ਆਪਾਂ ਨੂੰ।
ਠੀਕ ਹੈ। ਇਹ ਜਿਹੜੀਆਂ ਆ ਵੈਸੇ ਵੀ ਕਿਹਾ ਜਾਂਦਾ ਵੀ ਜਿਹੜੀ ਸਿੱਖਣ ਦੀ ਇਹਦੀ ਫੀਸ ਲੱਗਦੀ ਆ, ਲੋਕ ਕਈ ਕਹਿ ਦਿੰਦੇ ਆ ਵੀ ਔਖਾ ਕੰਮ ਹੈ ਜਾਂ ਦਸਤਾਰ ਲੈਣੀ ਔਖੀ, ਤੁਸੀਂ ਕੀ ਸਮਝਦੇ ਹੋ ਵੀ ਇਹ ਕਿਸ ਤਰ੍ਹਾਂ ਦਾ ਕੰਮ ਆ?
ਨਹੀਂ ਨਹੀਂ ਜੀ, ਫੀਸ ਫੂਸ ਦਾ ਕੋਈ ਨਹੀਂ ਹੁੰਦਾ ਜੀ। ਹੁਣ ਬੱਚਾ ਪਤਾ ਕੀ ਦੇਖੋ, ਕੁਛ ਵੀ ਜੇ ਫ੍ਰੀ ਦੇ ਵਿੱਚ ਕੁਛ ਨਹੀਂ ਸਿਖਾਇਆ ਜਾਂਦਾ ਅੱਜ ਕੱਲ੍ਹ ਬੱਚੇ ਨੂੰ, ਨਾ ਫ੍ਰੀ 'ਚ ਇੰਟਰਸਟ ਬਣੇ, ਸਿੱਧੀ ਗੱਲ। ਥੋੜ੍ਹੀ ਮੋਟੀ ਫੀਸ ਜੇ ਬੱਚਾ ਦਊਗਾ ਤਾਂ ਇੰਟਰਸਟ ਬਣੂਗਾ, ਹਾਂ ਵੀ ਮੈਂ ਫੀਸ ਦਿੱਤੀ ਹੈ ਅਤੇ ਮੈਂ ਪੱਗ ਸਿੱਖਾਂ।
ਜੀ। ਠੀਕ ਹੈ।
ਜੇ ਆਪਾਂ ਫ੍ਰੀ ਸਿਖਾਉਂਦੇ ਹਾਂ ਨਾ ਬੱਚੇ ਨੂੰ, ਬੱਚਾ 2 ਦਿਨ ਆਉਂਦਾ, ਉਹ ਤੋਂ ਬਾਅਦ ਮਨ ਵੀਰੇ ਫ੍ਰੀ ਸਿਖਾਉਂਦਾ ਯਾਰ ਲੋੜ ਨਹੀਂ ਗੀ। ਜੇ ਬੱਚੇ ਨੇ ਫੀਸ ਦਿੱਤੀ ਹੁੰਦੀ ਹੈ ਤਾਂ ਮਨ ਵੀ ਕਰੂਗਾ ਬੱਚੇ ਦਾ ਪੱਗ ਬੰਨ੍ਹਣ ਨੂੰ।
ਤੁਹਾਡੇ ਕੋਲੇ ਇੱਥੇ ਅਕੈਡਮੀ 'ਚ ਕਿੰਨੇ ਕੁ ਜਾਣੇ ਹੈਗੇ ਆ ਹੁਣ ਜਿਹੜੇ ਪੱਗ ਸਿੱਖ ਰਹੇ,
ਆਪਣੇ ਹੈਗੇ ਹੈਗੇ 35 ਕੁ ਜਾਣੇ ਹੈਗੇ ਟੋਟਲ ਆਪਣੇ ਕੋਲ ਬੱਚੇ ਡੇਲੀ।
ਜਿਹੜੇ ਹੁਣ ਸਿੱਖ ਰਹੇ ਆ, ਡੇਲੀ ਸਿੱਖ ਰਹੇ ਆ?
ਹਾਂਜੀ, ਆ ਰਹੇ ਹੈਗੇ। ਹਾਂ, ਹਾਂਜੀ ਹਾਂਜੀ।
ਤੇ ਕਿੰਨਿਆਂ ਕੁ ਨੂੰ ਤੁਹਾਡੇ ਅੰਦਾਜ਼ੇ ਦੇ ਨਾਲ ਤੁਸੀਂ ਪੱਗ ਸਿਖਾਤੀ ਹੋ?
35-40 ਹਜ਼ਾਰ ਬੱਚੇ ਨੂੰ ਆਪਾਂ ਪੱਗ ਸਿਖਾ ਚੁੱਕੇ ਹਾਂ।
ਅੱਛਾ ਜੀ,
ਬਾਕੀ ਕੈਂਪ 'ਤੇ ਅਲੱਗ ਆ, ਉਹ ਜਿਹੜੇ ਆਪਾਂ ਅਕੈਡਮੀ ਸਿਖਾਈ, ਉਹ 35-40 ਹਜ਼ਾਰ ਬੱਚੇ ਨੂੰ ਆਪਾਂ ਪੱਗ ਸਿਖਾ ਚੁੱਕੇ ਹਾਂ।
ਠੀਕ ਹੈ। ਇੱਥੇ ਰੈਗੂਲਰ ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ, ਰੈਗੂਲਰ ਆਉਂਦੇ ਰਹਿੰਦੇ ਆ।
ਤੇ ਕਿੰਨੀ ਕੁ ਜਿਹੜੇ ਅਕੈਡਮੀ ਚ ਆਉਂਦੇ ਆ ਉਹਨਾਂ ਦੀ ਤੁਸੀਂ ਕਿੰਨੀ ਕੁ ਫੀਸ ਰੱਖੀ ਆ ਜੀ?
ਫੀਸ ਆਪਾਂ ਨੋਰਮਲ ਜੀ ਰੱਖੀ ਹੈ, 1500 ਰੁਪਏ ਫੀਸ ਰੱਖੀ ਹੈ ਜੀ। ਚਾਹੇ ਆਪਣਾ ਮਹੀਨਾ ਲਾਉਣ, ਮਹੀਨੇ 'ਚ ਸਿੱਖਣ ਬੱਚੇ, 15 ਦਿਨ 'ਚ ਸਿੱਖਣ, ਆਪਾਂ ਇਹ ਨਹੀਂ ਵੀ 10 ਦਿਨਾਂ 'ਚ ਸਿਖਾਉਣੀ ਆਪਾਂ 10 ਦਿਨਾਂ 'ਚ ਪੱਗ ਸਿਖਾ ਦਿੰਦੇ ਹਾਂ ਬੱਚੇ ਨੂੰ, ਕਹਿੰਦੇ ਹਾਂ ਵੀ ਤੂੰ ਮਹੀਨਾ ਲਾ ਸਾਡੇ ਕੋਲ ਆ ਕੇ, ਆਰਾਮ ਨਾਲ ਸਿੱਖ ਬੱਚੇ ਨੂੰ।
ਅੱਛਾ, ਟਾਈਮ ਪੀਰੀਅਡ ਕੋਈ ਨਹੀਂ ਮਤਲਬ।
ਹਾਂਜੀ, ਟਾਈਮ ਪੀਰੀਅਡ ਕੋਈ ਨਹੀਂ। ਹਾਂਜੀ
ਤੇ ਜਿਹੜੇ ਕੈਂਪ ਲਾਉਣੇ ਆ ਉਹਦਾ ਕੀ ਹਿਸਾਬ ਕਿਤਾਬ ਹੁੰਦਾ?
ਹਾਂਜੀ।
ਉਹ ਤਾਂ ਕਹਿੰਦੇ
ਕੈਂਪ ਦਾ ਜੀ ਆਪਣਾ ਕੈਂਪ ਹੁੰਦਾ, ਆਪਣਾ ਹਫਤੇ ਦਾ ਕੈਂਪ ਹੁੰਦਾ ਜੀ।
ਜੀ।
ਅਤੇ ਆਪਾਂ 6 ਦਿਨ ਪਹਿਲਾਂ ਦਸਤਾਰ ਸਿਖਾਉਂਦੇ ਹਾਂ ਜਾ ਕੇ, ਠੀਕ ਹੈ ਜੀ।
ਹਾਂਜੀ।
ਤਿੰਨ ਚਾਰ ਲੜਕੇ ਹੁੰਦੇ ਹਾਂ ਅਸੀਂ ਅਤੇ ਸਾਰਿਆਂ ਨੂੰ ਦੱਸਦੇ ਹਾਂ ਦਸਤਾਰ ਬਾਰੇ, ਸਿੱਖੀ ਬਾਰੇ ਵੀ ਇਹ ਆਹ ਕੀ ਪ੍ਰਤੀ ਇਹਦੀ ਦਸਤਾਰ ਦੀ ਵੈਲਿਊ ਕੀ ਹੈ, ਉਹ ਸਾਰਾ ਆਪਾਂ ਦੱਸਦੇ ਹਾਂ।
ਹੂੰ ਹੂੰ ਹੂੰ
ਉਹ ਤੋਂ ਬਾਅਦ ਸੱਤਵੇਂ ਦਿਨ ਆਪਾਂ ਮੁਕਾਬਲਾ ਕਰਾਉਂਦੇ ਹਾਂ ਜਾ ਕੇ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਜਿਹੜੀ ਪੱਗ ਹੈਗੀ ਉਹਦੀਆਂ ਕੋਈ ਵੈਰਾਈਟੀ ਵੀ ਹੁੰਦੀ ਆ ਵੀ ਇਹ ਆਹ ਕੱਪੜਾ ਮਲਮਲ ਦਾ ਜਾਂ ਫੁੱਲ ਵੈਲ ਹੈ?
ਕੱਪੜਾ ਦੇਖੋ, ਹਾਂ, ਫੁੱਲ ਵੈਲ ਵੈਸੇ ਨੰਬਰ 1 ਕੱਪੜਾ ਹੈਗਾ। ਬਾਕੀ ਦੇਖੋ ਅਲੱਗ-ਅਲੱਗ ਬ੍ਰੈਂਡ ਦੀਆਂ ਪੱਗਾਂ ਆ ਰਹੀਆਂ, ਬਾਕੀ ਮੇਨ ਫੁੱਲ ਵੈਲ ਚੱਲ ਰਹੀ ਹੈ ਜਿਹੜੀ ਕਹਿੰਦੇ ਬਿਮਲ ਦੀ ਹੁੰਦੀ ਹੈਗੀ।
ਠੀਕ ਹੈ। ਉਹ ਉਸ
ਹਾਂਜੀ, ਇੱਕ ਰੂਬੇ ਵੈਲ ਹੁੰਦੀ ਹੈ। ਰੂਬੇ ਵੈਲ ਥੋੜ੍ਹੀਆਂ ਵੱਡੀਆਂ ਪੱਗਾਂ ਪੁਰਾਣੇ ਬਜ਼ੁਰਗ ਬੰਨ੍ਹਦੇ ਸੀ, ਜਿਹੜੀ ਅੱਜ ਕੱਲ੍ਹ ਦੇ ਮੁੰਡੇ ਬੰਨ੍ਹਦੇ ਆ ਯੰਗ ਜਨਰੇਸ਼ਨ, ਉਹ ਫੁੱਲ ਵੈਲ ਪੱਗ ਬੰਨ੍ਹਦੇ ਆ ਜ਼ਿਆਦਾ।
ਇਹ ਸੌਖੀ ਵੱਜ ਜਾਂਦੀ ਹੈ ਰੁਪਿਆ ਵੈਲ ਦੀ।
ਹਾਂ, ਸੌਖੀ ਬੰਨ੍ਹ ਸਕਦੀ ਹੈ, ਹਾਂਜੀ, ਨਾਲੇ ਹਲਕੀ ਹੁੰਦੀ ਹੈ ਜੀ।
ਤੇ ਹੁਣ ਜਿਹੜੇ ਹੁਣ ਦੀ ਹੈ ਲੇਟੈਸਟ ਵੀ ਤੁਹਾਨੂੰ 2006 ਤੋਂ ਤੁਸੀਂ ਗੱਲ ਕਰਦੇ ਹੋ ਸਿਖਾਉਣ ਲੱਗੇ, 6-7 ਕਿੰਨੇ ਸਾਲ ਹੋ ਗਏ, ਵੀ ਹੁਣ ਕਿਹੜੀ ਜ਼ਿਆਦਾ ਪਸੰਦ ਕਰਦੇ ਆ ਪੱਗ ਜਿਹੜੇ ਨੌਜਵਾਨ ਹੁਣ?
ਹਾਂਜੀ ਹਾਂਜੀ ਹਾਂਜੀ। ਜਿਹੜੀ ਹੁਣ ਆਪਣੇ ਹੁਣ ਦੋ ਚੱਲ ਰਹੀਆਂ ਆਪਣੇ, ਇੱਕ ਤਾਂ ਵੱਟਾਂ ਵਾਲੀ ਹੁੰਦੀ ਹੈ ਜੀ, ਇੱਕ ਪੋਚਵੀਂ ਹੁੰਦੀ ਹੈ, ਇਹਦੇ ਜੀ ਨਿੱਕੂ ਸਟਾਈਲ ਕਹਿੰਦੇ ਜਿਹਨੂੰ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਉੱਪਰ ਲੱਗੀਆਂ ਹੋਈਆਂ ਜਿਹੜੇ ਸਾਰੇ ਸਟਾਈਲ ਆਪਣੇ ਲੱਗੇ ਹੋਏ ਹੈਗੇ।
ਇਹ ਦੋ ਠੀਕ ਹੈ।
ਹਾਂਜੀ ਹਾਂਜੀ।
ਤੇ ਜੇ ਕੋਈ ਇਹ ਕਹਿੰਦਾ ਵੀ ਮੇਰੇ ਤਾਂ ਜੂੜਾ ਹੈ ਨਹੀਂਗਾ ਜਾਂ ਕੋਈ ਵੈਸੇ ਹੀ ਕਦੇ ਕਦੇ ਪੱਗ ਬੰਨ੍ਹਦਾ, ਉਹਦੇ ਲਈ ਵੀ ਸਿੱਖਣੀ ਜ਼ਰੂਰੀ ਹੁੰਦੀ ਆ?
ਹਾਂਜੀ ਹਾਂਜੀ ਹਾਂਜੀ, ਸਾਰੇ ਆਪਾਂ ਸਾਰਿਆਂ ਨੂੰ, ਆਪਾਂ ਕਿਸੇ ਨੂੰ ਮਨਾ ਨਹੀਂ ਕਰਦੇ ਵੀ ਆਪਾਂ ਐ ਨਹੀਂ ਵੀ ਜਿਵੇਂ ਹਿੰਦੂ ਵੀ ਆਪਣੇ ਕੋਲ ਆਉਂਦੇ ਆ ਮੁੰਡੇ ਪੱਗ ਸਿੱਖਣ, ਹਿੰਦੂਆਂ ਦੇ ਮੁੰਡੇ ਸਰਦਾਰ ਬਣੇ ਆਪਣੇ ਕੋਲ ਆ ਕੇ, ਅਤੇ ਉਹ ਵੀ ਪੱਗ ਸਿੱਖਣ ਆਉਂਦੇ ਆ ਆਪਣੇ ਕੋਲ।
ਠੀਕ ਹੈ। ਇਹ ਪੱਗ ਸਿੱਖਣ ਦਾ ਵੈਸੇ ਇਹ ਹੈਗਾ ਵੀ ਬਹੁਤ ਲੋਕ ਹੈਗੇ ਆ, ਜਦੋਂ ਕਿਤੇ ਵਿਆਹ ਹੁੰਦਾ ਉਦੋਂ ਕਿਸੇ ਹੋਰ ਨੂੰ ਬੁਲਾਇਆ ਜਾਂਦਾ, ਤੁਹਾਨੂੰ ਵੀ ਬੁਲਾਉਂਦੇ ਹੋਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬੁਲਾਉਂਦੇ ਆ, ਆਪਾਂ ਨੂੰ ਵੀ ਬੁਲਾਉਂਦੇ ਆ ਜੀ।
ਉਹਦੇ 'ਚ ਕੀ ਹੈਗਾ ਵੀ ਉਹ ਤੁਸੀਂ ਕਹਿੰਦੇ 35-40 ਜਾਂ ਹਜ਼ਾਰ ਨੂੰ ਸਿਖਾਤੀ, ਕੋਈ ਪੱਗ ਬੰਨਣ ਫਿਰ ਉਸ ਵੇਲੇ ਕਿ ਵਿਸ਼ੇਸ਼ ਤੌਰ ਤੇ ਹੀ?
ਨਹੀਂ, ਵਿਸ਼ੇਸ਼ ਤੌਰ 'ਤੇ ਕੋਈ ਹੁਣ ਬੱਚਾ ਪਤਾ ਪੱਗ ਕੋਈ ਬੰਨ੍ਹਦੇ ਆ, ਅਗਲਾ ਕਹਿੰਦਾ ਵੀ ਅਸੀਂ ਸੋਹਣੀ ਬੰਨੀਏ ਵਿਆਹ 'ਤੇ।
ਹੂੰ ਹੂੰ
ਇੱਕ ਮੋਟਿਵ ਹੁੰਦਾ ਵੀ ਹਾਂ ਵੀ ਆਪਾਂ ਪੱਗ ਸੋਹਣੀ ਬਣਾਉਣੀ ਆ। ਬੱਚਿਆਂ ਨੂੰ ਬਣਾਉਂਦੇ ਤਾਂ ਬੰਨ੍ਹਦੇ ਤਾਂ ਬਥੇਰੇ ਆ ਬੱਚੇ, ਅਤੇ ਕੋਈ ਬੰਦਾ ਕਹਿੰਦਾ ਵੀ ਸੋਹਣੀ ਬੰਨੀਏ, ਫਿਰ ਇਸ ਤਾਂ ਆਪਾਂ ਜਾਂਦੇ ਹਾਂ, ਫਿਰ ਆਪਾਂ ਨੂੰ ਸੇਵਾ ਮੌਕਾ ਦਿੰਦੇ ਹਾਂ ਆਪਾਂ।
ਠੀਕ ਹੈ। ਹਾਂਜੀ। ਹੂੰ ਹੂੰ ਤੇ ਜੇ ਕੋਈ ਵੈਸੇ ਹੀ ਘਰੇ ਆਪਣੀ ਆਪ ਦੀ ਕੋਸ਼ਿਸ਼ ਨਾਲ ਸਿੱਖਦਾ, ਉਹਦੇ ਲਈ ਮੋਟੀਆਂ ਮੋਟੀਆਂ ਗੱਲਾਂ ਕੀ ਹੈਗੀਆਂ ਵੀ ਇਸ ਤਰ੍ਹਾਂ ਪੱਗ ਬੰਨਣੀ ਚਾਹੀਦੀ ਆ?
ਉਹਨੂੰ ਆਪਾਂ ਪਹਿਲਾਂ ਪੂਣੀ ਦੱਸਦੇ ਹਾਂ, ਸਾਨੂੰ ਪਹਿਲਾਂ ਪੂਣੀ ਸਟੈਪ ਦੱਸਦੇ ਹਾਂ ਸਾਨੂੰ ਪਹਿਲਾਂ ਆਪਾਂ ਨੂੰ ਪੂਣੀ ਇਸ ਤਰ੍ਹਾਂ ਹੁੰਦੀ ਹੈ, ਠੀਕ ਹੈ। ਉਦੋਂ ਫਿਰ ਆਪਾਂ ਪਹਿਲੇ ਦਿਨ ਉਹਨੂੰ ਆਪਾਂ ਤਿੰਨ ਲੜ ਲਵਾਉਂਦੇ ਹਾਂ ਬੱਚੇ ਨੂੰ ਆਪਾਂ ਵੀ ਆਹ ਤੂੰ ਤਿੰਨ ਲੜ ਲਾਉਣੇ ਆ, ਇਹੀ ਤੇਰੀ ਅੱਜ ਦੀ ਅੱਜ ਹੈਗੀ ਤੇਰੀ ਕਲਾਸ ਹੈ, ਇਹ ਘੰਟਾ ਤੂੰ ਕਲਾਸ ਲੱਗੂਗੀ, ਇਹ ਤਿੰਨ ਲੜ ਹੀ ਲਾਉਣੇ ਆ, ਘਰੇ ਜਾ ਕੇ ਪ੍ਰੈਕਟਿਸ ਕਰਨੀ ਹੈ।
ਠੀਕ ਹੈ।
ਉਹ ਤੋਂ ਬਾਅਦ ਆਪਾਂ ਫਿਰ ਬੱਚੇ ਨੂੰ ਕਹਿੰਦੇ ਦੂਸਰੇ ਦਿਨ ਆਪਾਂ ਚੌਥਾ ਪੰਜਵਾਂ ਲੜ ਦੱਸਦੇ ਹਾਂ ਆਪਾਂ।
ਬੱਚੇ ਨੂੰ ਆਪਾਂ ਪੰਜ ਛੇ ਛੇ ਲੜ ਹੁੰਦੇ ਆਪਣੇ, ਮਿਨੀਮਮ ਆਪਾਂ ਪੰਜ ਲੜ ਹੀ ਲਵਾਉਂਦੇ ਆਪਾਂ। ਜਿਹਨੇ ਛੇ ਸਿੱਖਣੇ ਉਹਨੂੰ ਛੇ ਦੇ ਹਿਸਾਬ ਨਾਲ ਦੱਸ ਦਿੰਦੇ ਆਪਾਂ।
ਹੂੰ ਹੂੰ ਤੇ ਜਦੋਂ ਪੱਗ ਬੰਨ੍ਹਦੇ ਆਪਾਂ, ਕੋਈ ਵੀ ਬੰਨ੍ਹਦਾ ਜਾਂ ਘਰੇ ਬੰਨ੍ਹਦਾ, ਚਾਹੇ ਉਹ ਸਿੱਖਿਆ ਚਾਹੇ ਨਹੀਂ ਸਿੱਖਿਆ, ਵੀ ਪੱਗ ਬੰਨਣ ਤੋਂ ਪਹਿਲਾਂ ਜੇ ਤੁਹਾਡੇ ਕੇਸ ਹੈਗੇ ਆ ਜਾਂ ਕੇਸ ਨਹੀਂ ਹੈਗੇ, ਥੱਲੇ ਵੀ ਕੁਝ ਬੰਨਣਾ ਪੈਂਦਾ?
ਹਾਂਜੀ। ਹਾਂਜੀ, ਉਹ ਆਪਾਂ ਉਸ ਹਿਸਾਬ ਨਾਲ ਪੜਕੇ, ਜੇ ਬੱਚੇ ਦਾ ਜੂੜਾ ਹੋਵੇ ਉਸ ਹਿਸਾਬ ਨਾਲ ਆਪਾਂ ਉਹਨੂੰ ਦੱਸ ਦਿੰਦੇ ਵੀ ਆਹ ਤੇਰਾ ਬੇਸ ਆ, ਪੜਕਾ ਲਿਆ ਵੀ ਐਡਾ ਕੱਪੜਾ ਲਿਆ।
ਹੂੰ ਹੂੰ
ਜਿਹਦੇ ਕਟਿੰਗ ਆ ਉਹਦੇ ਰੁਮਾਲ ਸਿਰ ਤੇ ਬੰਨ੍ਹੋ, ਪੜਕਾ ਛੋਟਾ ਜਿਹਾ ਬੰਨ੍ਹ ਦਿੰਦੇ ਆ, ਉਸ ਹਿਸਾਬ ਨਾਲ ਬੇਸ ਬਣਾ ਲੈਂਦੇ ਆਪਾਂ।
ਠੀਕ ਹੈ, ਰੁਮਾਲ ਵਗੈਰਾ ਬੰਨਿਆ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ।
ਇਹੀ ਹੋ ਗਿਆ।
ਹਾਂਜੀ,
ਉਹ ਸਧਾਰਨ ਤੌਰ ਤੇ ਜਦੋਂ ਅਸੀਂ ਪੱਗ ਬੰਨ੍ਹਦੇ ਹਾਂ, ਉਹ ਕਿਸੇ ਦੀ ਪੱਗ ਚੱਕੀ ਜਾਂਦੀ ਆ, ਉੱਪਰ ਨੂੰ ਚੱਕੀ ਜਾਂਦੀ ਆ ਅੱਖਾਂ ਤੋਂ।
ਤੇ ਉਹੀ ਆਪਾਂ ਸਾਰਾ ਸਟੈਪ ਦੱਸਦੇ, ਜੇ ਆਪਾਂ ਨੀਚੋਂ ਕੱਪੜਾ ਬੰਨਾਂਗੇ ਨਾ ਜੀ, ਆਪਣੀ ਪੱਗ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ,
ਜੇ ਆਪਾਂ ਬਿਨਾਂ ਕੱਪੜੇ ਤੋਂ ਪੱਗ ਬੰਨਾਂਗੇ ਤਾਂ ਚੁੱਕੀ ਜਾਊਗੀ।
ਅਭੀ ਜਿਹੜੇ ਸੁਣਨ ਜਾਂ ਦੇਖਣ ਵਾਲੇ ਆ ਉਹਨਾਂ ਲਈ ਇਹ ਖਾਸ ਹੈ ਵੀ ਉਹ ਥੱਲੇ ਆਪਦੇ ਕੱਪੜਾ ਬੰਨਣ, ਚਾਹੇ ਉਹ
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਕੱਪੜਾ ਬੰਨਣ, ਵੱਧ ਤੋਂ ਵੱਧ 2-3 ਮੀਟਰ ਦਾ ਕੱਪੜਾ ਜ਼ਰੂਰੀ ਹੈ ਆਪਾਂ ਨੂੰ ਪੱਗ ਨੀਚੋਂ ਬੰਨਣ ਲਈ।
ਜਿਵੇਂ ਆਪਾਂ ਕਹਿ ਦਿੰਦੇ ਹਾਂ ਇੱਕ ਸਾਫਾ ਮੂਕਾ ਹੁੰਦਾ, ਓਡਾ ਕੱਪੜਾ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਉਹ ਚਾਹੇ ਸਿਰ ਕਟਿੰਗ ਕਰਦਾ ਜਾਂ ਜੂੜਾ ਰੱਖਿਆ, ਸਾਰਿਆਂ ਲਈ ਜ਼ਰੂਰੀ।
ਹਾਂ, ਕਟਿੰਗ ਕਰਕੇ ਚਾਹੇ ਜੂੜਾ ਰੱਖਿਆ, ਪੱਗ ਦੀ ਪਤਾ ਕੀ ਸ਼ੇਪ ਵੀ ਵਧੀਆ ਆਉਂਦੀ ਉਹਦੇ ਨਾਲ ਤੇ ਪੱਗ ਖੜੀ ਰਹਿੰਦੀ ਹੈ ਸਾਰਾ ਦਿਨ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਜਿਵੇਂ ਕਈ ਬੱਚੇ ਕੰਨਾਂ ਦਾ ਕੰਨ ਦੁਖਣ ਲੱਗ ਪੈਂਦੇ ਆ, ਕਈਆਂ ਦੇ ਇੱਥੇ ਪ੍ਰੋਬਲਮ ਹੁੰਦੀ, ਉਹ ਜਮਾਂ ਨਹੀਂ ਪ੍ਰੋਬਲਮ ਆਉਂਦੀ ਉਹ।
ਹਾਂ, ਕਈ ਕਹਿੰਦੇ ਸਿਰ ਦੁਖਣ ਲੱਗ ਗਿਆ। ਤੇ ਇਹ ਜਿਹੜੇ ਬੱਚੇ ਸਿੱਖਣ ਆ ਜਾਂਦੇ ਆ, ਉਹ ਬਾਅਦ ਦੇ ਵਿੱਚ ਪੱਗਾਂ ਬੰਨ੍ਹਦੇ ਵੀ ਆ ਕਿ ਵੈਸੇ ਸਿੱਖਣ ਦੇ ਖਾਤਰ ਹੀ ਤੁਹਾਡੇ ਮੁਤਾਬਕ?
ਨਹੀਂ ਨਹੀਂ, ਵੈਸੇ ਪਤਾ ਕੀ, ਦੇਖੋ ਬੱਚੇ ਹੁਣ ਕਈ ਜ਼ਿਆਦਾਤਰ ਤਾਂ ਮੇਰੇ ਕੋਲੇ ਕਟਿੰਗ ਵਾਲੇ ਆ ਰਹੇ ਹੈਗੇ, ਸਰਦਾਰਾਂ ਦੇ ਮੁੰਡੇ ਤਾਂ ਘੱਟ ਆਉਂਦੇ ਮੇਰੇ ਕੋਲੇ, ਕਟਿੰਗ ਵਾਲੇ ਜ਼ਿਆਦਾ ਰਹੇ ਆ।
ਹੂੰ ਹੂੰ
ਵੈਸੇ ਉਹ ਜਦੋਂ ਬੰਦੇ ਦਾ ਸੋਹਣੀ ਲੱਗਣ ਲੱਗ ਪੈਂਦੀ ਨਾ, ਜਦੋਂ ਬੱਚਾ ਬੰਨਣ ਲੱਗ ਪੈਂਦਾ ਪੱਗ, ਉਹਦਾ ਮਨ ਬਣ ਜਾਂਦਾ ਵੀ ਮੈਂ ਕੇਸ ਰੱਖਾਂ ਹੁਣ।
ਠੀਕ ਹੈ।
ਬਹੁਤ ਬੱਚੇ ਆ ਜਿਨ੍ਹਾਂ ਨੇ ਕੇਸ ਰੱਖ ਲਏ, ਹਿੰਦੂਆਂ ਦੇ ਵੀ ਬਥੇਰੇ ਮੁੰਡੇ ਆ ਜਿਨ੍ਹਾਂ ਨੇ ਹੁਣ ਆਪਣੇ ਕੋਲ ਪੱਗ ਸਿੱਖ ਕੇ ਗਏ ਆ, ਕੇਸ ਰੱਖੇ, ਪੱਗ ਤੋਂ ਬਿਨਾਂ ਰਹਿੰਦੇ ਹੀ ਨਹੀਂ ਗੇ ਵੈਸੇ ਵੀ।
ਹੂੰ ਹੂੰ ਹੂੰ
ਕਈ ਹਿੰਦੂਆਂ ਦੇ ਮੁੰਡੇ ਆਉਂਦੇ ਆ ਮੇਰੇ ਕੋਲੇ, ਮੇਰੇ ਫਰੈਂਡ ਵੀ ਆ, ਪੱਗ ਤੋਂ ਬਿਨਾਂ ਰਹਿੰਦੇ ਵੀ ਨਹੀਂ ਉਹ।
ਜੀ। ਜਦੋਂ ਤੁਸੀਂ ਇਸ ਫੀਲਡ 'ਚ ਇੰਨੇ ਚਿਰ ਦੇ ਗੁਜ਼ਰ ਰਹੇ ਹੋ, ਕੋਈ ਮਾਨ ਸਨਮਾਨ ਵੀ ਮਿਲਿਆ ਹੋਣਾ ਜਾਂ ਕਿਸੇ ਨੇ ਕਿਸੇ ਵਿਸ਼ੇਸ਼ ਮਾਨ ਸਨਮਾਨ ਦੀ ਗੱਲ ਜਾਂ ਕਿਸੇ ਨੇ ਹੌਸਲਾ ਅਫਜ਼ਾਈ ਕਰੀ?
ਮਾਨ ਸਨਮਾਨ ਬਹੁਤ ਮਿਲਦਾ ਜੀ, ਬੇਸਮਾਨ ਆਪਾਂ ਪ੍ਰੋਗਰਾਮ ਵੀ ਕਰਵਾਉਂਦੇ ਰਹਿੰਦੇ ਹਾਂ। ਵੈਸੇ ਦਸਤਾਰ ਮੁਕਾਬਲੇ ਹੁਣ ਪਿੱਛੇ ਆਪਾਂ 2018 'ਚ ਕਰਾਇਆ ਸੀ ਵੱਡਾ ਪੱਧਰ 'ਤੇ ਦਸਤਾਰ ਮੁਕਾਬਲਾ।
ਜੀ।
ਉਹ ਤੋਂ ਬਾਅਦ ਦਸਤਾਰ ਮੁਕਾਬਲੇ ਹੋ ਬਹੁਤ ਰਹੇ ਆ ਵੈਸੇ ਜੀ, ਅਤੇ ਜਾਂਦੇ ਰਹਿੰਦੇ ਹਾਂ ਆਪਾਂ ਅਤੇ ਬੱਚਿਆਂ ਨੂੰ ਪ੍ਰੇਰਿਤ ਕਰਦੇ ਵੀ ਮੁਕਾਬਲੇ ਜਦੋਂ ਜਿਹੜੇ ਹੁਣ ਬੱਚੇ ਸਿੱਖਣ ਆਉਂਦੇ ਆ, ਉਹਨਾਂ ਨੂੰ ਵੀ ਕਹਿੰਦੇ ਆ ਵੀ ਮੁਕਾਬਲੇ ਲੜਿਆ ਕਰੋ, ਵੱਧ ਸੋਹਣੀ ਪੱਗ ਬੰਨੋ।
ਹੂੰ ਹੂੰ ਇਹ ਕਿਸੇ ਨੇ ਵਿਸ਼ੇਸ਼ ਵੀ ਉਤਸ਼ਾਹ ਕੀਤਾ ਹੋਵੇ ਵਧੀਆ ਭਾਈ ਸਿੱਖੀ ਲਈ ਜਾਂ ਪੱਗਾਂ ਲਈ ਇਹ ਕੰਮ ਕਰ ਰਿਹਾ?
ਸਨਮਾਨਿਤ ਹੁੰਦੀ ਰਹਿੰਦੀ, ਕੋਈ ਪ੍ਰੋਗਰਾਮ ਕਰਾਉਂਦਾ ਸਪੈਸ਼ਲ ਬੁਲਾਉਂਦੇ ਰਹਿੰਦੇ ਆ ਸਨਮਾਨਿਤ ਵੀ ਆ ਇੰਨੇ ਚਿਰ ਤੋਂ ਕੋਈ ਬੰਦਾ ਪੱਗ ਸਿੱਖ ਰਿਹਾ ਹੈਗਾ, ਉਹ ਸਿਖਾ ਰਿਹਾ ਮੁੰਡਿਆਂ ਨੂੰ, ਅਤੇ ਸਨਮਾਨਿਤ ਕਰਦੇ ਆ, ਬਥੇਰੇ ਬੁਲਾਉਂਦੇ ਆਪਾਂ ਨੂੰ ਜੀ।
ਹੂੰ ਜੀ। ਇਹ ਕਈ ਹੁੰਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਹੁੰਦੀਆਂ ਜਾਂ ਸਿੱਖ ਪ੍ਰਚਾਰਕਾਂ ਦੀਆਂ ਬਹੁਤ ਸਾਰੀਆਂ ਕਮੇਟੀਆਂ ਜਾਂ ਵੱਖ-ਵੱਖ ਜਥੇ ਚੱਲੇ ਆ, ਉਹਨਾਂ ਵੱਲੋਂ ਵੀ ਕਦੇ ਹੌਸਲਾ ਅਫਜ਼ਾਈ ਹੋਈ ਹੈ?
ਨਹੀਂ ਨਹੀਂ ਨਹੀਂ, ਗੁਰਦੁਆਰੇ ਦਾ ਤੁਹਾਨੂੰ ਗੁਰਦੁਆਰੇ ਤੋਂ ਕੋਈ ਸਨਮਾਨਿਤ ਨਹੀਂ ਮਿਲਦਾ ਨਾ ਗੁਰਦੁਆਰੇ। ਦੇਖੋ ਪਤਾ ਕੀ, ਦੇਖੋ ਦਸਤਾਰ ਕੋਚ ਬਹੁਤ ਹੈ ਬਠਿੰਡੇ ਵੀ, ਆਪਣਾ ਸ਼ਹਿਰ ਪੰਜਾਬ ਦੇ ਵਿੱਚ ਜੀ, ਠੀਕ ਹੈ।
ਜੀ।
ਉਹਨਾਂ ਨੇ ਚਲੋ ਆਹ ਛੋਟਾ ਮੋਟਾ ਰੁਜ਼ਗਾਰ ਚਲਾ ਰੱਖਿਆ ਪੱਗ ਸਿਖਾਉਣ ਦਾ।
ਹੂੰ ਹੂੰ
ਗੁਰਦੁਆਰੇ ਨੂੰ ਚਾਹੀਦਾ ਵੀ ਇਹਨਾਂ ਨੂੰ ਆਪਾਂ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ।
ਜੀ
ਸ਼੍ਰੋਮਣੀ ਕਮੇਟੀ ਪਹਿਲਾਂ ਤਾਂ ਐਂ ਕਹਿੰਦੀ ਵੀ ਆਪਾਂ ਪ੍ਰਚਾਰ ਪ੍ਰਚਾਰ ਕਰੀਏ, ਪ੍ਰਚਾਰ ਕਰੀਏ। ਸਾਨੂੰ ਵੱਡਾ ਪ੍ਰਚਾਰ ਆਪਣਾ ਪੱਗਾਂ ਸਿਖਾਉਣ ਦਾ। ਜੇ ਆਪਾਂ ਬੱਚਿਆਂ ਨੂੰ ਜੋੜਾਂਗੇ ਨਹੀਂ, ਠੀਕ ਹੈ, ਪ੍ਰਚਾਰ ਕਿਵੇਂ ਕਰਾਂਗੇ ਆਪਾਂ?
ਜੀ। ਹਾਂ ਹਾਂ।
ਸ਼੍ਰੋਮਣੀ ਕਮੇਟੀ ਦਾ ਇਸ ਵੱਲ ਜਮਾਂ ਨਹੀਂ ਧਿਆਨ ਹੈਗਾ ਗਾ। ਦੇਖੋ ਇੰਨੇ ਦਸਤਾਰ ਕੋਚ ਥੋੜ੍ਹੇ ਮੋਟਾ ਦੀ, ਆਪਾਂ ਨਹੀਂ ਕਹਿੰਦੇ ਸਾਰਿਆਂ ਨੂੰ, ਸ਼੍ਰੋਮਣੀ ਕਮੇਟੀ ਸਹਿਯੋਗ ਦੇਵੇ, ਥੋੜ੍ਹੇ ਮੋਟਿਆਂ ਨੂੰ ਦੇ ਦੇ।
ਹੂੰ ਹੂੰ ਹਾਂ, ਇੱਕ ਹੌਸਲਾ ਅਫਜ਼ਾਈ ਹੁੰਦੀ ਆ ਵੀ ਕੋਈ ਮਾਨ ਸਨਮਾਨ ਨਾਲ ਹੌਸਲਾ ਬਣ ਜਾਂਦਾ।
ਹਾਂ, ਹੌਸਲਾ ਹੋ ਜੂਗਾ, ਹੌਸਲਾ ਹੋ ਜੂਗਾ। ਹਾਂਜੀ ਹਾਂਜੀ। ਉਹੀ ਆ ਮਾਨ ਸਨਮਾਨ ਬੱਚਿਆਂ ਨੂੰ ਪੱਗਾਂ ਲੈ ਕੇ ਦੇ ਦਿਆ ਕਰਨ, ਬੱਚਿਆਂ ਨੂੰ ਪੱਗਾਂ ਸਿਖਾਉਣ ਵਾਸਤੇ ਇੰਨਾ ਕੀ ਕਰ ਦਿਆ ਕਰਨ। ਜੇ ਭੇਟਾ ਊਂ ਜੇ ਊਂ ਭੇਟਾ ਕੁਛ ਨਹੀਂ ਦੇਣੀ ਆਪਣਾ ਦਸਤਾਰ ਕੋਚ ਨੂੰ, ਥੋੜ੍ਹੇ ਮੋਟੇ ਪੱਗਾਂ ਲੈ ਕੇ ਦੇਣ ਵੀ ਆ ਤੁਸੀਂ ਬੱਚਿਆਂ ਨੂੰ ਸਿਖਾਓ, ਬੱਚੇ ਜੁੜਦੇ ਆ।
ਜੀ। ਹੂੰ ਹੂੰ ਹੂੰ
ਸ਼੍ਰੋਮਣੀ ਕਮੇਟੀ ਦਾ ਇੱਕ ਇੱਕ ਰੁਪਏ ਦਾ ਰੋਲ ਨਹੀਂ ਇਸ ਕੰਮ ਦੇ ਵਿੱਚ।
ਜਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ, ਸਿੱਖ ਸੰਸਥਾਵਾਂ ਵੀ ਆ, ਉਹ ਵੀ ਆ।
ਸੰਸਥਾ ਸਿੱਖ ਕੁਛ ਨਹੀਂ ਜੀ, ਪਤਾ ਕੀ ਦੇਖੋ, ਉਹਨਾਂ ਨੂੰ ਨਾ ਲੋੜਵੰਦਾਂ ਦੀ ਮਦਦ, ਬਸ ਲੋੜਵੰਦਾਂ ਦੀ ਮਦਦ ਦਿਖਦੀ ਉਹਨੂੰ, ਸਿੱਖੀ ਦਾ ਕੁਛ ਨਹੀਂ ਦਿਖਦਾ ਉਹਨਾਂ ਨੂੰ ਵੀ ਬੱਚੇ ਆਪਣੇ ਜੁੜਨ। ਬੱਚੇ ਦੇਖ ਲਓ ਕਿੱਧਰ ਜਾ ਰਹੇ ਆ ਅੱਜ ਕੱਲ੍ਹ। ਥੋੜ੍ਹਾ ਜਿਹਾ ਗਾਣਾ ਚੱਲਦਾ, ਗਾਇਕ ਉਹਦੇ ਮਗਰ ਲੱਗ ਪੈਂਦੇ, ਕਟਿੰਗ ਕਰਾ ਲੈਂਦੇ ਆ।
ਹੂੰ
ਠੀਕ ਹੈ ਜੀ। ਬਸ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਵੀ ਯਾਰ ਥਾਂ ਥਾਂ 'ਤੇ ਆਪਾਂ ਕੈਂਪ ਲਵਾਈਏ, ਬੱਚਿਆਂ ਨੂੰ ਮੁਹੱਲਿਆਂ 'ਚ ਜਾ ਕੇ ਪ੍ਰਚਾਰ ਕਰੀਏ ਪੱਗ ਦੇ ਪ੍ਰਤੀ, ਦੱਸੀਏ ਕੁਛ।
ਹੂੰ ਹੂੰ
ਕੁਛ ਨਹੀਂ ਉਹਨਾਂ ਦਾ ਪ੍ਰਚਾਰ। ਅਸੀਂ ਆਪਦੇ ਵੱਲੋਂ ਮਿਹਨਤ ਕਰ ਰਹੇ ਹਾਂ ਵੀ ਹਾਂ ਵੀ ਫਲੈਕਸਾਂ ਫਲੂਕਸਾਂ ਲਾ ਕੇ ਪ੍ਰਚਾਰ ਕਰ ਦਿੰਦੇ ਹਾਂ ਵੀ ਹਾਂ ਵੀ ਬੱਚੇ ਪੱਗ ਸਿੱਖਣ ਵੱਧ ਤੋਂ ਵੱਧ, ਅਤੇ ਕਰੀ ਜਾਂਦੇ ਸੇਵਾ ਜੀ।
ਵੈਸੇ ਜੀ ਨਹੀਂ, ਹੁਣ ਇੱਕ ਹੋਰ ਵੀ ਟ੍ਰੈਂਡ ਹੈਗਾ, ਲੋਕ ਬਹੁਤ ਸਾਰੇ ਹੈਗੇ ਜਦੋਂ ਅਸੀਂ ਦੇਖਦੇ ਹਾਂ ਵੀ ਕਟਿੰਗ ਕੀਤੀ ਵਾਲੇ ਸਿੱਖਾਂ ਦੇ ਬੱਚੇ ਵੀ ਮਿਲਦੇ ਆ। ਤੁਹਾਨੂੰ ਕੀ ਲੱਗਦਾ ਕਿੰਨੇ ਦਾ ਪੱਖਾ?
ਨਹੀਂ, ਅੱਜ ਅੱਜ ਨਾ ਵੈਸੇ ਰਿਵਾਜ਼ ਬਦਲ ਗਿਆ ਜੀ। ਪਹਿਲਾਂ ਹੁੰਦਾ ਸੀਗਾ ਪਿਓ ਬਾਪੂ ਦਾਦਾ ਹੁੰਦਾ ਸੀ ਸਰਦਾਰ, ਉਹਦਾ ਮੁੰਡਾ ਹੁੰਦਾ ਸੀ
ਜੀ। ਮੋਨਾ, ਕਟਿੰਗ ਕਰ ਲੈਂਦਾ।
ਪੱਗ ਬੰਨ੍ਹੀ ਹੁੰਦੀ, ਕਟਿੰਗ ਕੀਤੀ ਹੁੰਦੀ ਸੀਗੀ, ਦਾੜ੍ਹੀ ਕਟਿੰਗ ਕਰਦਾ ਸੀ ਅਤੇ ਜਵਾਕ ਜਮਾਂ ਕਟਿੰਗ ਹੁੰਦੇ ਸੀਗੇ ਜੀ।
ਹਾਂ ਹਾਂ
ਅੱਜ ਕੱਲ੍ਹ ਉਹ ਸਿਸਟਮ ਹੈ ਨਹੀਂ ਗਾ।
ਹਾਂਜੀ।
ਹੁਣ ਸਗੋਂ ਦੀ ਬੱਚੇ ਸਰਦਾਰ ਬਣ ਰਹੇ ਆ, ਉਹਨਾਂ ਦੇ ਪਿਓ ਮੋਨੇ ਆ, ਦਾਦੇ ਸਰਦਾਰ ਹੈਗੇ ਹੈਗੇ ਆ।
ਅੱਛਾ, ਠੀਕ ਹੈ, ਛੋਟੇ ਛੋਟੇ ਬੱਚੇ ਜ਼ਿਆਦੇ ਹੁੰਦੇ ਆ।
ਹਾਂ ਹਾਂ ਹਾਂ, ਛੋਟੇ ਛੋਟੇ ਬੱਚੇ ਸਾਡੇ ਕੋਲੇ ਦੇਖ ਲਓ, 8-9-9 ਸਾਲ ਦੇ ਬੱਚੇ ਆ ਰਹੇ ਹੈਗੇ। ਕਈ 2-3 ਦਿਨ 'ਚ ਪੱਗ ਸਿੱਖ ਜਾਂਦੇ ਆ, ਕਈ ਨੂੰ ਮਹੀਨਾ ਮਹੀਨਾ ਹੋ ਜਾਂਦਾ ਗਾ।
ਇਹ ਲਾਸਟ ਦੇ ਵਿੱਚ ਇਹ ਹੈ ਵੀ ਤੁਸੀਂ ਸਾਨੂੰ ਇੱਕ ਤਾਂ ਆਪਣਾ ਐਡਰੈਸ ਪੂਰਾ ਜਿੱਥੇ
ਠੀਕ ਹੈ, ਆਪਣਾ ਹੈਗਾ ਜੀ, ਆਪਣਾ ਭਾਗੂ ਰੋਡ ਆ, ਆਪਣਾ ਮਾਡਲ ਟਾਊਨ ਫੇਸ 1 ਦੇ ਕੋਲੇ, ਭਾਗੂ ਰੋਡ, ਗਲੀ ਨੰਬਰ 14।
ਠੀਕ ਹੈ ਜੀ, ਇੱਥੇ ਅਕੈਡਮੀ ਹੈ, ਇੱਥੇ ਆ ਕੇ ਪੱਗਾਂ ਸਿੱਖ ਸਕਦੇ ਆ।
ਹਾਂਜੀ ਹਾਂਜੀ, ਇੱਥੇ ਆਪਣੀ ਅਕੈਡਮੀ ਹੈ ਜੀ। ਹਾਂਜੀ ਹਾਂਜੀ ਹਾਂ।
ਤੇ ਤੁਹਾਡਾ ਕੰਟੈਕਟ ਨੰਬਰ ਇੱਕ ਇੱਕ।
ਕੰਟੈਕਟ ਨੰਬਰ ਹੈਗਾ ਜੀ ਆਪਣਾ 750800 600 ਪੂਰਾ 4। ਬਾਕੀ ਤੁਹਾਨੂੰ ਆਪਾਂ ਕਾਰਡ ਦੇ ਦਾਂਗੇ ਆਪਾਂ ਐਂਡ 'ਤੇ।
ਜੀ।
ਹਾਂਜੀ।
ਤੇ ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ ਪੱਗਾਂ ਦੇ ਸੰਬੰਧ?
ਨਾ ਬਸ।
ਇਹ ਸਨ ਜੀ ਜਗਤਾਰ ਸਿੰਘ ਜੀ, ਇਹਨਾਂ ਨੇ ਆਪਣਾ ਐਡਰੈਸ ਵੀ ਦਿੱਤਾ, ਭਾਗੂ ਰੋਡ ਤੇ 14 ਨੰਬਰ ਗਲੀ 'ਚ ਇਹਨਾਂ ਦੀ ਅਕੈਡਮੀ ਹੈਗੀ ਹੈ, ਔਰ ਆਪਣਾ ਨੰਬਰ ਵੀ ਦੱਸਿਆ। ਜੇ ਕੋਈ ਵੀਰ ਕੋਈ ਕੈਂਪ ਲਵਾਉਣਾ ਚਾਹੁੰਦਾ ਇਸ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਜਾਂ ਪੱਗਾਂ ਨੂੰ ਸੋਹਣੀਆਂ ਬੰਨ੍ਹਣ ਦੇ ਲਈ, ਸਿਖਾਉਣ ਦੇ ਲਈ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।